BabaBakalaSahib ਉਪਮੰਡਲ ਦੇ ਪਿੰਡ ਜੋਧੇ ਵਿਖੇ ਪਿੰਡ ਵਾਸੀਆਂ ਦੇ ਵੱਡੇ ਫੈਸਲੇ ਤਹਿਤ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਚੁਣ ਲਈ ਗਈ ਹੈ, ਜਿਸ ਦੇ ਤਹਿਤ ਯੂਥ ਆਗੂ ਦਲਜੀਤ ਸਿੰਘ ਸ਼ਾਹ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ, ਜਦਕਿ ਬਲਦੇਵ ਸਿੰਘ ਜੋਧੇ, ਜਗਜੀਤ ਸਿੰਘ, ਮੰਗਲ ਸਿੰਘ, ਸਰਦੂਲ ਸਿੰਘ, ਅਵਤਾਰ ਸਿੰਘ, ਹਰਜਿੰਦਰ ਕੌਰ, ਦੇਬੋ, ਸੁਖਵਿੰਦਰ ਕੌਰ ਤੇ ਗੀਤ ਰਾਣੀ ਆਦਿ ਪੰਚਾਇਤ ਮੈਂਬਰ ਚੁਣੇ ਗਏ ਹਨ। ਨਵਨਿਯੁਕਤ ਸਰਪੰਚ ਦਲਜੀਤ ਸਿੰਘ ਸ਼ਾਹ ਸਮੇਤ ਸਮੁੱਚੀ ਪੰਚਾਇਤ ਨੇ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਦਲਜੀਤ ਸਿੰਘ ਸ਼ਾਹ ਨੇ ਕਿਹਾ ਕਿ ਇਹ ਸਭ ਗੁਰੂ ਘਰ ਤੋਂ ਹੀ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਹਿ ਦਿਲ ਤੋਂ ਧੰਨਵਾਦ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਤਹਿ ਦਿਲ ਤੋਂ ਧੰਨਵਾਦ ਹੈ ਇਲਾਕੇ ਦੀਆਂ ਸਾਰੀਆਂ ਹੀ ਸੰਗਤਾਂ ਨਾਲ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਹਾਂ। ਜੋ ਇੱਛਾ ਪਿੰਡ ਦੇ ਵਸਨੀਕ ਸਾਡੇ ਤੋਂ ਰੱਖਦੇ, ਬਾਬੇ ਕੋ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਹਾਂ ਕਿ ਬਾਬਾ ਜੀ ਕੰਮ ਜਿਹੜੇ ਅਗਲੇ ਕਰਾਉਣੇ ਤੁਹਾਡੇ ਆਸ਼ੀਰਵਾਦ ਦੇ ਨਾਲ ਹੀ ਹੋਣਗੇ। ਸਾਨੂੰ ਪੰਚ ਤੇ ਮੇਰਾ ਸ਼ਾਹ ਸਰਪੰਚ ਜਿਹੜਾ ਪਿੰਡ ਨੇ ਬਣਾਏ, ਤਹਿ ਦਿਲ ਤੋਂ ਧੰਨਵਾਦ ਹੈ ਇਲਾਕੇ ਮੇਰੇ ਦਾ, ਇਲਾਕੇ ਨੇ ਪਿਆਰ ਬਖਸ਼ਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਈ ਪਹੁੰਚੇ ਹਾਂ ਜੀ। ਬਹੁਤ ਬਹੁਤ ਧੰਨਵਾਦ ਆ ਜੋਧਿਆਂ ਦੇ ਇਲਾਕਾ ਨਿਵਾਸੀਆਂ, ਜੋਧੇ ਪਿੰਡ ਅਤੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਮੇਰਾ ਬਹੁਤ ਬਹੁਤ ਸਾਥ ਦਿੱਤਾ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਅਤੇ ਸਮੂਹ ਨਗਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੈਨੂੰ ਸਰਬਸੰਮਤੀ ਨਾਲ ਆਪਣੇ ਪਿੰਡ ਦਾ ਸਰਪੰਚ ਚੁਣਿਆ ਜੀ।
ਕਿੰਨੀ ਟੀਮ ਆ ਤੁਹਾਡੀ ਬ- ਅ, ਮੈਂਬਰਾਂ ਦੇ ਨਾਲ?
ਸਾਡੇ ਨੌ ਮੈਂਬਰ ਆ ਜੀ।
ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਜੇ ਸਰਬਸੰਮਤੀ ਹੋਈ ਆ ਔਰ ਘਰ ਕਿੱਦਾਂ ਦਾ ਮਾਹੌਲ ਆ ਤੁਹਾਡਾ ਸਾਰਿਆਂ ਦਾ ਹੀ, ਪਿੰਡ ਵਾਸੀਆਂ ਦਾ?
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਪਿੰਡ ਵਾਸੀਆਂ ਦਾ ਅਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਘਰ 'ਚ, ਪਿੰਡ ਦੇ ਵਿੱਚ ਸਾਡੇ ਦੇ। ਸਾਰਾ ਹੀ ਪਿੰਡ ਨੇ ਸਹਿਯੋਗ ਦਿੱਤਾ ਆ। ਮੇਰੇ ਨਾਲ ਸਾਡੇ ਸਾਬਕਾ ਸਰਪੰਚ ਸਰਦਾਰ ਮੁਖਤਾਰ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਮੰਗਲ ਸਿੰਘ ਜੀ ਅਤੇ ਜਗਜੀਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਭਾਈ ਤਰਸੇਮ, ਮੇਰਾ ਵੀਰ ਮਾਸੀਪੁਰ ਸਰਦਾਰ ਸਰਵਣ ਸਿੰਘ, ਪਰਮਜੀਤ ਸਿੰਘ ਜੀ, ਆ ਮੇਰਾ ਵੀਰ ਸਾਬੀ ਭਾ ਆਰਮੀ ਰਿਟਾਇਰ ਅਵਤਾਰ ਸਿੰਘ ਜੀ, ਮੇਰੇ ਚਾਚਾ ਜੀ ਸਰਦਾਰ ਸਰਦੂਲ ਸਿੰਘ ਜੀ, ਰੇਸ਼ਮ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ, ਮੇਰਾ ਵੀਰ ਸੁ- ਇੰਸਪੈਕਟਰ, ਸਾਰਾ ਪਿੰਡ ਹੀ ਇੱਥੇ ਬੈਠੇ, ਸਰਦਾਰ ਜੋਗਾ ਸਿੰਘ ਜੀ ਤੇ ਸਾਰੇ ਪਿੰਡ।
ਸਾਰਾ ਪਿੰਡ ਹੀ। ਸਰਬਸੰਮਤੀ ਨਾਲ ਚੋਣ ਹੋਈ ਪਿੰਡ ਜੋਧੇ ਦੀ, ਕੀ ਮਹਿਸੂਸ ਕਰਦੇ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਦੀ ਨਗਰੀ ਵਿੱਚ ਆਏ ਹਾਂ, ਨਤਮਸਤਕ ਹੋਏ ਹਾਂ ਜੀ। ਸਾਡੇ ਪਿੰਡ ਦਾ ਬਹੁਤ ਹੀ ਧੰਨਵਾਦ ਆ, ਕਿਸੇ ਨੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ। ਇਹਦੇ ਵਿੱਚ ਡੇਰੇ ਵਾਲੇ ਬਾਬਾ ਜੀ ਨੇ ਵੀ ਸਾਨੂੰ ਦੋ ਦੋ ਬੰਦੇ ਸੱਦ ਕੇ ਆਖਿਆ ਸੀ ਕਿ ਪਿੰਡ ਦੀ ਸਰਬਸੰਮਤੀ ਕਰਨੀ ਆ, ਜੋ ਆਪਣੇ ਨਿਰਮਲ ਸੋਹਣੀ ਆ ਗਾੜੀ ਉਹਨਾਂ ਦਾ ਨਿਰਮਲ ਸਿੰਘ ਹੋਣੀ ਜਿਹੜੇ ਅਤੇ ਚਰਨਜੀਤ ਹੋਣੀ ਆ, ਬਾਬਾ ਬਲਦੇਵ ਸਿੰਘ ਹੋਣੀ ਆ, ਉਹਨਾਂ ਦਾ ਬੜਾ ਯੋਗ ਆ ਕਿ ਜੋ ਕੋਈ ਸਾਨੂੰ ਊਣਤਾਈ ਹੋਈ ਸਰਬਸੰਮਤੀ ਦੇ ਵਿੱਚ ਅਤੇ ਉਹਨਾਂ ਨੇ ਸਾਨੂੰ ਮੋਢਾ ਦੇ ਕੇ, ਹੱਥ ਰੱਖ ਕੇ ਸਾਡੀ ਕਰਾਤੀ ਆ। ਔਰ ਬਹੁਤ ਹੀ ਮੈਂ ਵੀ ਕੰਮ ਸਾਬਕਾ ਸਰਪੰਚ ਨੇ ਵੀ ਬੜਾ ਕੀਤਾ, ਪ੍ਰਤਾਪ ਸਿੰਘ ਨੇ ਬੜਾ ਕੀਤਾ, ਪਰ ਇਹਨੂੰ ਵੀ ਆਸ਼ੀਰਵਾਦ ਦਿੰਦੇ ਹਾਂ ਕਿ ਇਹ ਕਰੂਗਾ ਅਗਾਂਹ ਬਹੁਤ ਇਹ ਬੰਦਾ ਵੀ ਸਾਹ।
ਨੌਜਵਾਨ ਆ, ਨੌਜਵਾਨ ਆ ਵਧੀਆ।
ਹਾਂਜੀ, ਨੌਜਵਾਨ ਜਾਗੋ ਆ ਅਤੇ ਉਹ ਵੀ ਸਾਹ ਆ ਪਿੱਛੋਂ ਦੀ ਜੱਦੀ ਪੁਸ਼ਤੀ ਸਾਹ ਆ, ਬਹੁਤ ਮਹਾਰਾਜ ਨੇ ਦਿੱਤਾ ਵਾ। ਅਸੀਂ ਬੜੇ ਖੁਸ਼ ਹਾਂ ਵੀ ਆਪਣਾ।